ਅੱਜ ਦੀ ਮੀਟਿੰਗ ਜੋ ਬਾਬਾ ਸਾਹਿਬ ਦਾ ਉਦਣ ਦਾ ਮੰਦ ਭਾਗਾ ਜਿਹੜਾ ਉਹ ਹੋਇਆ ਵਾ, ਉਸ ਵਿਸ਼ੇ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਆਏ ਸੰਗਤ ਜਿਹੜੀ ਉਹ ਮੀਟਿੰਗ ਕੀਤੀ ਗਈ ਆ। ਉਹਦੇ ਵਿੱਚ ਜਿਹੜੀ ਕਮੇਟੀ ਸੰਵਿਧਾਨ ਬਚਾਓ ਕਮੇਟੀ ਜਿਹੜੀ ਉਹ ਬਣਾਈ ਜਾਏਗੀ ਜਲਦੀ ਤੋਂ ਜਲਦੀ ਜਿਹੜੀ ਐਕਸ਼ਨ ਕਰਨ ਵਾਸਤੇ। ਤੇ ਦੂਜੀ ਮੰਗ ਸਾਰੇ ਪੰਜਾਬ ਦੀ ਹੈ ਕਿ ਜਿਹੜੀ ਉਹਨੂੰ ਅੰਮ੍ਰਿਤਪਾਲ ਵਾਲੀ ਧਾਰਾ ਵਾ ਉਹ ਲਗਾਈ ਜਾਵੇ। 10 ਦਿਨ ਦਾ ਸਰਕਾਰ ਨੂੰ ਟਾਈਮ ਦਿੰਦੇ ਆ ਕਿ ਇਹਦੇ ਵਿੱਚ ਲਗਾਈ ਜਾਊਗੀ, ਨਹੀਂ ਤੇ ਉਸ ਤੋਂ ਬਾਅਦ ਸੰਘਰਸ਼ ਜਿਹੜਾ ਉਹ ਤੇਜ਼ ਹੋਊਗਾ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪੰਜਾਬ ਲੈਵਲ ਦੀ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਨਿਰਣਾ ਲਿਆ ਗਿਆ ਹੈ ਕਿ ਸੰਵਿਧਾਨ ਬਚਾਓ ਐਕਸ਼ਨ ਕਮੇਟੀ ਬਣੇਗੀ। ਉਹ ਕਮੇਟੀ ਸਾਰੇ ਹੀ ਪੰਜਾਬ ਦੇ ਨੇਤਾਗਣਾਂ ਦੀ ਬਣੀ ਹੋਊਗੀ। ਉਹਦੇ ਵਿੱਚ ਹਰ ਮੈਂਬਰ ਹੋਏਗਾ, ਜੋ ਵੀ ਆਦੇਸ਼ ਪ੍ਰਣਾਮ ਹੋਏਗਾ ਪਾਵਨ ਵਾਲਮੀਕੀ ਤੀਰਥ ਹੋਇਆ ਕਰੇਗਾ। ਲੇਕਿਨ ਇੱਕ ਅੱਜ ਇਹ ਵੀ ਨਿਰਣਾ ਲਿਆ ਗਿਆ, 15 ਅਗਸਤ 26 ਜਨਵਰੀ ਉੱਥੇ ਡਾਕਟਰ ਅੰਬੇਦਕਰ ਜੀ ਦੀ ਮੂਰਤੀ ਦੇ ਉੱਤੇ ਫੰਕਸ਼ਨ ਰੱਖਿਆ ਜਾਵੇਗਾ 14 ਅਪ੍ਰੈਲ ਦਾ ਵੀ। ਉਹਦੇ ਨਾਲ ਨਾਲ ਮੰਗਲਵਾਰ 2 ਵਜੇ ਡੀਸੀ ਦਫ਼ਤਰ ਮੀਟਿੰਗ ਰੱਖੀ ਗਈ ਆ। ਉਹਦੇ ਵਿੱਚ ਸਾਰੇ ਹੀ ਸਾਥੀਆਂ ਨੂੰ ਸੱਦਾ ਦਿੱਤਾ ਗਿਆ ਕਿ ਆਓ ਆਪਣੀ ਆਪਣੀ ਗੱਲ ਦੱਸੋ ਕਿ ਜਿਹੜਾ ਕਿ ਸਰਕਾਰ ਨੇ ਇੱਕ ਨਿਰਣਾ ਲਿਆ ਸੀ ਕਿ ਉਹਨੂੰ ਟਫਨ ਸ਼ੀਸ਼ਾ ਲਾਇਆ ਜਾਵੇ, ਉਹ ਲੋਕਾਂ ਨੇ ਨਾ ਮਨਜ਼ੂਰ ਕੀਤਾ, ਉਹ ਨਹੀਂ ਲੱਗੇਗਾ। ਉਹਨੂੰ ਓਪਨ ਮੂਰਤੀ ਰਹੇਗੀ, ਉਹਨੂੰ ਖੂਬਸੂਰਤ ਦੇ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡੇਗੀ। ਜਿਹਦੇ ਵਿੱਚ ਬਾਬਾ ਜੀ ਨੇ ਵੀ ਕਿਹਾ ਕਿ ਮੈਂ 5 ਲੱਖ ਰੁਪਏ ਦੇਣ ਨੂੰ ਤਿਆਰ ਹਾਂ, ਲੇਕਿਨ ਸਰਕਾਰ ਵੀ ਇਹਦੇ ਉੱਤੇ ਤਿਆਰ ਹੈ। ਲੇਕਿਨ ਜਿਹੜੇ ਸਾਡੇ ਐਮਐਲਏ ਜਿਨ੍ਹਾਂ ਨੇ ਰਿਜ਼ਰਵੇਸ਼ਨ ਦੇ ਉੱਤੇ ਟਿਕਟਾਂ ਲੈ ਕੇ ਐਮਐਲਏ ਬਣੇ ਹਨ, ਜੇਕਰ ਉਹ ਮੰਗਲਵਾਰ ਤੱਕ ਇਹਨੂੰ ਸਾਨੂੰ ਸਹਿਯੋਗ ਦੇਣ ਲਈ ਮੈਦਾਨ 'ਚ ਆ ਗਏ, ਨਹੀਂ ਤੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ, ਕਿਉਂਕਿ ਰਿਜ਼ਰਵੇਸ਼ਨ ਦੇ ਉੱਤੇ ਹੀ ਉਹਨਾਂ ਨੇ ਟਿਕਟਾਂ ਲਈਆਂ, ਰਿਜ਼ਰਵੇਸ਼ਨ 'ਤੇ ਐਮਐਲਏ ਬਣੇ, ਮੰਤਰੀ ਬਣੇ, ਲੇਕਿਨ ਉਹ ਸੰਵਿਧਾਨ ਦੀ ਰਾਖੀ ਦੇ ਵਾਸਤੇ ਜੇ ਨਹੀਂ ਆਏ, ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਅੱਜ ਇਹਦੀ ਜਿਹੜੀ ਕਮੇਟੀ ਬਣੇਗੀ, ਹੁਣ ਅੰਦਰ ਬਹਿਣ ਲੱਗੇ ਆ ਸਾਰੇ ਮੋਹਤਬਰ, ਉਹਦੇ ਵਿੱਚ ਜਿਹਨੇ ਜਿਹਨੇ ਵੀ ਨਾਂ ਲਿਖਾਉਣਾ ਲਾਵੇ। ਅਸੀਂ ਤੇ ਹਰ ਇੱਕ ਨੂੰ ਸੱਦਾ ਦਿੰਦੇ ਹਾਂ ਕਿ ਸਾਨੂੰ ਸਹਿਯੋਗ ਦੇਣ ਵਾਸਤੇ ਅੱਗੇ ਮੈਦਾਨ ਦੇ ਵਿੱਚ ਆਉਣ। ਧੰਨਵਾਦ। ਜੈ।
ਕਿਉਂ ਪੈ ਰਹੀ ਹੈ ਔਰ ਕਿਉਂ ਮੰਗ ਕੀਤੀ ਜਾ ਰਹੀ
ਦੇਸ਼ ਧਰੋਹੀ, ਕਿਉਂਕਿ ਉਹਨਾਂ ਨੈਸ਼ਨਲ ਝੰਡੇ ਨੂੰ ਅੱਗ ਲਾਈ। ਹਿੰਦੁਸਤਾਨ ਦਾ ਉਹ ਸੰਵਿਧਾਨ ਜਿਹਦੀ ਸਹੁੰ ਮੈਂਬਰ ਪੰਚਾਇਤ ਤੋਂ ਲੱਗ ਕੇ ਸਰਪੰਚ, ਕੌਂਸਲਰ, ਐਮਐਲਏ, ਐਮਪੀ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ, ਰਾਸ਼ਟਰਪਤੀ ਨੂੰ ਵੀ ਸੰਵਿਧਾਨ ਦੀ ਸਹੁੰ ਖਾ ਕੇ ਫੇਰ ਹੀ ਆਪਣੀ ਰਾਜਗੱਦੀ ਚਲਾਉਣੇ ਪੈਂਦਾ ਹੈ। ਲੇਕਿਨ ਅਸੀਂ ਤੇ ਇਹ ਕਹਿੰਦੇ ਹਾਂ ਕਿ ਸੰਵਿਧਾਨ ਤੋਂ ਉੱਤਮ ਕੋਈ ਚੀਜ਼ ਨਹੀਂ। ਖਾਸ ਤੌਰ ਤੇ ਦਲਿਤਾਂ ਵਾਸਤੇ, ਸਾਡੀਆਂ ਭੈਣਾਂ ਵਾਸਤੇ ਸੰਵਿਧਾਨ ਬਹੁਤ ਲਾਹੇਵੰਦ ਹੈ, ਇੱਕ ਵਾਸਤੇ ਨਹੀਂ, ਸਾਰਿਆਂ ਵਾਸਤੇ। ਸਤੀ ਵਿਵਸਥਾ ਹਰ ਬਰਾਦਰੀ ਦੀ ਸੀ। ਦਲਿਤਾਂ ਦੇ ਵਾਸਤੇ ਜਿਹੜਾ ਕਿ ਬਹੁਤ ਘਿਰਣਾ ਕੀਤੀ ਜਾਂਦੀ, ਉਹਨਾਂ ਨੂੰ ਮਾਨ ਸਤਿਕਾਰ ਮਿਲਿਆ। ਬਾਲ ਮਜ਼ਦੂਰੀ, ਉਹ ਸਤਿਕਾਰ ਮਿਲਿਆ ਬੱਚਿਆਂ ਨੂੰ ਵੀ। ਇਸ ਕਰਕੇ ਅਸੀਂ ਕਹਿੰਦੇ ਕਿ ਇਹਦੀ ਰੱਖਿਆ ਕਰਨ ਵਾਸਤੇ ਹਰ ਬੰਦਾ ਮੈਦਾਨ ਦੇ ਵਿੱਚ ਆਵੇ। ਧੰਨਵਾਦ। ਜੈ।